ਇਹਦੀ ਮਹੱਤਤਾ, ਇੰਪੋਰਟੈਂਸ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧ ਜਾਣੀ ਹੈ। ਉਹਦੇ ਲਈ ਕੱਲ United Cycle Parts Manufacturing Association Gill Road office 'ਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇੱਕ ਮੈਗਾ ਕੈਂਪ ਲੱਗੇਗਾ। ਇੱਥੇ ਆ ਕੇ ਸਾਰੇ ਮੈਂਬਰ ਸਾਹਿਬਾਨ ਨੂੰ ਮੈਂ ਰਿਕੁਐਸਟ ਕਰਦਾ, ਆ ਕੇ ਇਹਦਾ ਭਰਪੂਰ ਲਾਭ ਉਠਾਓ। ਇਹ ਸਰਟੀਫਿਕੇਟ ਦੀ ਰਜਿਸਟ੍ਰੇਸ਼ਨ ਕੱਲ੍ਹ ਉੱਤੇ ਫ੍ਰੀ ਆਫ ਕਾਸਟ ਹੈ। ਇਹਦੇ ਲਈ ਆਪਾਂ ਨੂੰ ਇੱਕ ਉਦਮ ਆਧਾਰ ਕਾਰਡ ਨਾਲ ਲੈ ਕੇ ਆਣਾ ਹੈ ਔਰ ਇਹਦੇ ਨਾਲ ਇੱਕ ਕੰਪਲੀਮੈਂਟਰੀ ਸਾਰਿਆਂ ਨੂੰ ਫਾਇਰ ਐਕਸਟਿੰਗੁਇਸ਼ਰ ਫ੍ਰੀ ਮਿਲੇਗਾ। ਜਿਹੜਾ ਵੀ ਬੰਦਾ ਕੱਲ ਆ ਕੇ ਉੱਥੇ ਇਹਦੀ ਰਜਿਸਟ੍ਰੇਸ਼ਨ ਕਰਾਏਗਾ, ਉਹਨੂੰ ਇੱਕ ਕੰਪਲੀਮੈਂਟਰੀ ਫ੍ਰੀ ਫਾਇਰ ਐਕਸਟਿੰਗੁਇਸ਼ਰ ਨਾਲ ਦਿੱਤਾ ਜਾਏਗਾ। ਇਸ ਚੀਜ਼ ਦਾ ਵੱਧ ਤੋਂ ਵੱਧ ਲਾਭ ਉਠਾਈਏ। ਮੈਂਬਰ ਸਾਹਿਬਾਨ ਨੂੰ ਸਭ ਨੂੰ ਮੈਂ ਰਿਕੁਐਸਟ ਕਰਦਾ, ਚੌਵੀ ਇੱਕ ਦੋ ਹਜ਼ਾਰ ਚੌਵੀ ਅਤੇ ਪੱਚੀ ਇੱਕ ਦੋ ਹਜ਼ਾਰ ਚੌਵੀ ਇਹ ਦੋ ਦਿਨ ਮੈਗਾ ਕੈਂਪ ਚੱਲੇਗਾ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਆ ਕੇ ਇਸ ਚੀਜ਼ ਦਾ ਲਾਭ ਉਠਾਓ। ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਸਾਰੇ ਮੈਂਬਰ ਸਾਹਿਬਾਨ ਨੂੰ ਸਤਿ ਸ਼੍ਰੀ ਅਕਾਲ। ਅਹ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਵੀ ਜ਼ੈਡ ਸਰਟੀਫਿਕੇਸ਼ਨ, ਇਹਦੀ ਮਹੱਤਤਾ, ਇੰਪੋਰਟੈਂਸ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧ ਜਾਣੀ ਹੈ। ਉਹਦੇ ਲਈ ਕੱਲ United Cycle Parts Manufacturing Association Gill Road office 'ਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇੱਕ ਮੈਗਾ ਕੈਂਪ ਲੱਗੇਗਾ। ਇੱਥੇ ਆ ਕੇ ਸਾਰੇ ਮੈਂਬਰ ਸਾਹਿਬਾਨ ਨੂੰ ਮੈਂ ਰਿਕੁਐਸਟ ਕਰਦਾ, ਆ ਕੇ ਇਹਦਾ ਭਰਪੂਰ ਲਾਭ ਉਠਾਓ। ਇਹ ਸਰਟੀਫਿਕੇਟ ਦੀ ਰਜਿਸਟ੍ਰੇਸ਼ਨ ਕੱਲ੍ਹ ਉੱਤੇ ਫ੍ਰੀ ਆਫ ਕਾਸਟ ਹੈ। ਇਹਦੇ ਲਈ ਆਪਾਂ ਨੂੰ ਇੱਕ ਉਦਮ ਆਧਾਰ ਕਾਰਡ ਨਾਲ ਲੈ ਕੇ ਆਣਾ ਹੈ ਔਰ ਇਹਦੇ ਨਾਲ ਇੱਕ ਕੰਪਲੀਮੈਂਟਰੀ ਸਾਰਿਆਂ ਨੂੰ ਫਾਇਰ ਐਕਸਟਿੰਗੁਇਸ਼ਰ ਫ੍ਰੀ ਮਿਲੇਗਾ। ਜਿਹੜਾ ਵੀ ਬੰਦਾ ਕੱਲ ਆ ਕੇ ਉੱਥੇ ਇਹਦੀ ਰਜਿਸਟ੍ਰੇਸ਼ਨ ਕਰਾਏਗਾ, ਉਹਨੂੰ ਇੱਕ ਕੰਪਲੀਮੈਂਟਰੀ ਫ੍ਰੀ ਫਾਇਰ ਐਕਸਟਿੰਗੁਇਸ਼ਰ ਨਾਲ ਦਿੱਤਾ ਜਾਏਗਾ। ਇਸ ਚੀਜ਼ ਦਾ ਵੱਧ ਤੋਂ ਵੱਧ ਲਾਭ ਉਠਾਈਏ। ਮੈਂਬਰ ਸਾਹਿਬਾਨ ਨੂੰ ਸਭ ਨੂੰ ਮੈਂ ਰਿਕੁਐਸਟ ਕਰਦਾ, ਚੌਵੀ ਇੱਕ ਦੋ ਹਜ਼ਾਰ ਚੌਵੀ ਅਤੇ ਪੱਚੀ ਇੱਕ ਦੋ ਹਜ਼ਾਰ ਚੌਵੀ ਇਹ ਦੋ ਦਿਨ ਮੈਗਾ ਕੈਂਪ ਚੱਲੇਗਾ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਆ ਕੇ ਇਸ ਚੀਜ਼ ਦਾ ਲਾਭ ਉਠਾਓ। ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਸਾਰੇ ਮੈਂਬਰ ਸਾਹਿਬਾਨ ਨੂੰ ਸਤਿ ਸ਼੍ਰੀ ਅਕਾਲ। ਅਹ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਵੀ ਜ਼ੈਡ ਸਰਟੀਫਿਕੇਸ਼ਨ, ਇਹਦੀ ਮਹੱਤਤਾ, ਇੰਪੋਰਟੈਂਸ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧ ਜਾਣੀ ਹੈ। ਉਹਦੇ ਲਈ ਕੱਲ United Cycle Parts Manufacturing Association Gill Road office 'ਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇੱਕ ਮੈਗਾ ਕੈਂਪ ਲੱਗੇਗਾ। ਇੱਥੇ ਆ ਕੇ ਸਾਰੇ ਮੈਂਬਰ ਸਾਹਿਬਾਨ ਨੂੰ ਮੈਂ ਰਿਕੁਐਸਟ ਕਰਦਾ, ਆ ਕੇ ਇਹਦਾ ਭਰਪੂਰ ਲਾਭ ਉਠਾਓ। ਇਹ ਸਰਟੀਫਿਕੇਟ ਦੀ ਰਜਿਸਟ੍ਰੇਸ਼ਨ ਕੱਲ੍ਹ ਉੱਤੇ ਫ੍ਰੀ ਆਫ ਕਾਸਟ ਹੈ। ਇਹਦੇ ਲਈ ਆਪਾਂ ਨੂੰ ਇੱਕ ਉਦਮ ਆਧਾਰ ਕਾਰਡ ਨਾਲ ਲੈ ਕੇ ਆਣਾ ਹੈ ਔਰ ਇਹਦੇ ਨਾਲ ਇੱਕ ਕੰਪਲੀਮੈਂਟਰੀ ਸਾਰਿਆਂ ਨੂੰ ਫਾਇਰ ਐਕਸਟਿੰਗੁਇਸ਼ਰ ਫ੍ਰੀ ਮਿਲੇਗਾ। ਜਿਹੜਾ ਵੀ ਬੰਦਾ ਕੱਲ ਆ ਕੇ ਉੱਥੇ ਇਹਦੀ ਰਜਿਸਟ੍ਰੇਸ਼ਨ ਕਰਾਏਗਾ, ਉਹਨੂੰ ਇੱਕ ਕੰਪਲੀਮੈਂਟਰੀ ਫ੍ਰੀ ਫਾਇਰ ਐਕਸਟਿੰਗੁਇਸ਼ਰ ਨਾਲ ਦਿੱਤਾ ਜਾਏਗਾ। ਇਸ ਚੀਜ਼ ਦਾ ਵੱਧ ਤੋਂ ਵੱਧ ਲਾਭ ਉਠਾਈਏ। ਮੈਂਬਰ ਸਾਹਿਬਾਨ ਨੂੰ ਸਭ ਨੂੰ ਮੈਂ ਰਿਕੁਐਸਟ ਕਰਦਾ, ਚੌਵੀ ਇੱਕ ਦੋ ਹਜ਼ਾਰ ਚੌਵੀ ਅਤੇ ਪੱਚੀ ਇੱਕ ਦੋ ਹਜ਼ਾਰ ਚੌਵੀ ਇਹ ਦੋ ਦਿਨ ਮੈਗਾ ਕੈਂਪ ਚੱਲੇਗਾ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਆ ਕੇ ਇਸ ਚੀਜ਼ ਦਾ ਲਾਭ ਉਠਾਓ। ਧੰਨਵਾਦ ਤੇ ਸਤਿ ਸ਼੍ਰੀ ਅਕਾਲ।
ਸਾਰੇ ਮੈਂਬਰ ਸਾਹਿਬਾਨ ਨੂੰ ਸਤਿ ਸ਼੍ਰੀ ਅਕਾਲ। ਅਹ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ।